ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਇਸ ਜਗ੍ਹਾ ਤੇ gurudwara ਸਾਹਿਬ ਹੁੰਦਾ ਸੀ, ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਪਏ ਹੋਏ ਨੇ। ਖੂਹੀ ਗੁਰੂ ਸਰ ਜਿਹੜਾ ਪੇਪਰਾਂ ਦੇ ਵਿੱਚ ਬੋਲਦਾ, ਉੱਥੇ ਅੱਜ ਲੈਟਰੀਨਾਂ ਬਣਾਈਆਂ ਗਈਆਂ ਨੇ ਕਿ ਛੇਵੇਂ ਪਾਤਸ਼ਾਹ ਦਾ asthan ਹੋਵੇ। ਔਰ ਇਹ ਇੱਟਾਂ ਪੁਰਾਣੀਆਂ ਇੱਟਾਂ ਨੇ, ਬਿਨਾਂ ਡੱਬੀ ਤੋਂ ਇੱਟਾਂ ਨੇ। gurudwara ਸਾਹਿਬ ਹੁੰਦਾ ਸੀ, ਚੌੜੀਆਂ ਚੌੜੀਆਂ ਕੰਧਾਂ ਜਿਹੜੀਆਂ ਨੇ, ਜਦੋਂ ਇਹਦੀ ਖੁਦਾਈ ਕੀਤੀ ਗਈ, ਨੀਹਾਂ ਪੱਟੀਆਂ ਗਈਆਂ, ਢਾਈ ਤਿੰਨ ਫੁੱਟ ਤੱਕ ਅੱਜ ਵੀ ਨੀਹਾਂ ਮੌਜੂਦ ਨੇ।
ਜਿੱਥੇ ਕਿਸੇ ਟਾਈਮ ਤੇ ਗੁਰੂ ਦਾ ਦਰਬਾਰ ਹੁੰਦਾ ਸੀ ਔਰ ਜਿੱਥੇ ਗੁਰੂ ਦੀ ਬਾਉਲੀ ਖੂਹੀ ਹੁੰਦੀ ਸੀ, ਜਿਹਦੇ ਚੋਂ ਜਲ ਦਾ ਪ੍ਰਯੋਗ ਕੀਤਾ ਜਾਂਦਾ ਸੀ, ਉਹ ਹੁਣ ਖੂਹੀ ਬੰਦ ਕਰਕੇ ਇਤਿਹਾਸਕ ਖੂਹੀ ਉਹ ਹੀ ਬੰਦ ਕੀਤੀ ਪਈ ਹੈ।
ਇੱਥੇ ਖੂਹੀ ਸੀਗੀ, ਹਲਟੀ ਅਸੀਂ ਗੇਟ ਤੇ ਰਹੇ ਹਾਂ ਜੀ।
ਠੀਕ ਹੈ।
ਅਸੀਂ ਜਦੋਂ ਇੱਥੇ ਪੜ੍ਹਦੇ ਸੀ ਹਲਟੀ ਲੱਗੀ ਸੀ।
ਗੁਰੂ ਗ੍ਰੰਥ ਸਾਹਿਬ ਲੈ ਕੇ ਉਹਨਾਂ ਨੇ ਜਾ ਕੇ ਲਵਾਰੀ 'ਚ ਰੱਖਤਾ ਜੀ।
ਔਰ ਲੋਕ ਲੰਘਦੇ ਜਾਂਦੇ ਅਣਭੋਲੇ ਦੇ ਵਿੱਚ ਇੱਥੇ ਗੰਦਗੀ ਪਾ ਕੇ ਜਾਣ, ਖੜ ਕੇ ਪਿਸ਼ਾਬ ਕਰਕੇ ਜਾਣ। ਕਿਹੜੇ ਸਿੱਖ ਦੇ ਕੋਲੋਂ ਇਹ ਗੱਲ ਸਹੀ ਜਾਂਦੀ ਹੈ?
ਪੰਦਰਾਂ ਕਨਾਲਾਂ ਛੇ ਮਰਲੇ ਜ਼ਮੀਨ ਹੈ ਗੁਰਦੁਆਰੇ ਦੇ ਨਾਂ, ਕੁਛ ਗੁਰੂ ਸਾਹਿਬ ਦੇ ਨਾਂ, ਕੁਛ ਗੁਰਦੁਆਰਾ ਆਨੰਦ ਸਾਹਿਬ। ਇਹ ਸਾਡੇ ਪਿੰਡ ਦੀ ਕੋਈ ਬਦਕਿਸਮਤੀ ਹੈ, ਅਣਗਹਿਲੀ ਜੀ ਕੰਮ ਹੋਏ ਜੋ ਹੋਏ। ਪਛਤਾਵਾ ਜੇ ਸੰਗਤ ਦੇ ਸਹਿਯੋਗ ਨਾਲ ਇਹ ਉਸਾਰਿਆ ਜਾਵੇ ਤਾਂ ਬਹੁਤ ਚੰਗੀ ਗੱਲ।
ਜੋ ਜਮਾਬੰਦੀ ਕਢਾਈ gurudwara gurudwara ਗੁਰੂ ਸਾਹਿਬ ਦੇ ਨਾਂ ਤੇ ਨਿਕਲੀ।
ਮੱਥਾ ਟੇਕਿਆ ਜੀ ਇੱਥੇ ਜਦੋਂ ਮਹਾਰਾਜ ਪ੍ਰਕਾਸ਼ ਸੀਗਾ, ਮੈਂ ਉਹਦੇ ਬਾਪੂ ਨਾਲ ਖੇਤ ਆਉਂਦਾ ਸੀ ਛੋਟਾ ਜਿਹਾ। ਹਾਂਜੀ, ਉਦੋਂ ਦਰਸ਼ਨ ਕੀਤੇ ਗੁਰੂ ਮਹਾਰਾਜ ਦੇ, ਅਸੀਂ ਇੱਥੇ ਮੱਥਾ ਟੇਕਿਆ।
ਅਸੀਂ ਪੜ੍ਹਦੇ ਰਹੇ ਨਿੱਕੇ ਛੋਟੇ ਹੁੰਦੇ, ਬਹੁਤ ਸੋਹਣੇ ਦਾਲੇ ਬਤਾਲੇ ਥੜੇ ਬਣੇ ਸੀ, ਉੱਤੇ ਕਲਾਸਾਂ ਵੀ ਲੱਗਦੀਆਂ ਸੀ ਪਾਸੇ ਦੀ।
ਠੀਕ ਹੈ ਜੀ।
ਹਾਂਜੀ, ਖੂਹੀ ਦੇ ਉੱਤੇ ਤੇ ਇੱਥੇ ਖੇਲ ਸੀਗੀ।
ਕਿ ਲੋਕ ਤਾਂ ਇੱਥੇ ਰੋਡ ਤੋਂ ਆ ਕੇ ਪਿਸ਼ਾਬ ਕਰਦੇ ਕਰਦੇ ਨੇ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ ਇਸ ਏਰੀਏ ਦੇ ਵਿੱਚ। ਇਹ ਗੱਲ ਨਹੀਂ ਸਹੀ ਗਈ, ਇਹ ਗੱਲ ਨਹੀਂ ਜਿਹੜੀ ਉਹ ਜਰੀ ਜਾਂਦੀ ਸੀ। ਔਰ ਪੂਰੀ ਵੀਡੀਓ ਜ਼ਰੂਰ ਹਰ ਇੱਕ ਸਿੱਖ ਤੱਕ, ਸੰਗਤ ਤੱਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿੰਨੇ ਵੀ ਪਿੰਡ ਨਿਵਾਸੀ ਖੜੇ ਨੇ, ਇਹਨਾਂ ਦੇ ਦਿਲ ਵਿੱਚ ਬੜਾ ਪਛਤਾਵਾ ਏ। ਬੜੇ ਐਸੇ asthan ਨੇ ਜਿਹੜੇ ਗੁਰੂ ਸਾਹਿਬਾਂ ਦੇ ਅਣਭੋਲੇ ਵਿੱਚ ਖਤਮ ਹੋਏ ਸਾਡੇ ਕੋਲੋਂ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਕਹਿਣ ਮੁਤਾਬਕ ਪੁਰਾਤਨਤਾ ਔਰ ਪੁਰਾਣੀਆਂ ਨੀਹਾਂ ਸਾਂਭ ਕੇ ਰੱਖਣੀਆਂ ਔਰ ਜਿੱਥੇ ਪਹਿਲਾਂ ਪ੍ਰਕਾਸ਼ ਹੁੰਦਾ ਸੀ puratan ਸਮੇਂ ਵਿੱਚ, ਉਸੇ ਜਗ੍ਹਾ ਤੇ ਪ੍ਰਕਾਸ਼ ਕਰਵਾਉਣਾ।
ਹੁਣ ਇਸੇ ਸਥਾਨ ਦੇ ਉੱਤੇ ਦੁਬਾਰਾ ਸੰਗਤ ਦੇ ਸਹਿਯੋਗ ਦੇ ਨਾਲ ਇਹ ਦੁਬਾਰਾ ਸਥਾਨ ਬਣਨ ਜਾ ਰਿਹਾ ਹੈ। ਵੱਧ ਤੋਂ ਵੱਧ ਸੇਵਾ, ਜਿਨ੍ਹਾਂ ਨੂੰ ਕੋਈ ਇੱਟਾਂ ਦੀ ਸੇਵਾ, ਬਜਰੀ ਦੀ, ਰੇਤੇ ਦੀ, ਜੋ ਵੀ ਕੋਈ ਸੇਵਾ ਲੈਣੀ ਚਾਹੁੰਦਾ, ਇਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਉਹ ਸੇਵਾ ਪਹੁੰਚਾਓ ਤੇ ਬੜੀ ਜਲਦੀ kar sewa ਇੱਥੇ ਆਰੰਭ ਹੋਣ ਜਾ ਰਹੀ ਹੈ।
ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸੋ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਸੇਵਾ ਕਰਕੇ ਸਹਿਯੋਗ ਕਰਨਾ ਹੈ।
ਇੱਕੀ ਅਪ੍ਰੈਲ ਨੂੰ ਇਹ ਨੀਂਹ ਪੱਥਰ ਰੱਖੇ ਜਾਣੇ ਆ। ਸਾਰੇ ਇਲਾਕੇ ਦੀ ਸੰਗਤ, ਸਾਂਝਾਂ ਦੀ, ਹੋਰ ਨੇੜੇ ਨੇੜੇ ਪਿੰਡਾਂ ਦੀ ਜੋ ਸ਼ਰਧਾਲੂ ਆ, ਉਹ ਸਾਰੇ ਇੱਥੇ ਇੱਥੇ ਪਹੁੰਚ ਕੇ ਉਸ ਦਿਨ ਆਪਾਂ ਨੀਂਹ ਪੱਥਰ ਦੇ ਵਿੱਚ ਰੌਣਕ ਨੂੰ ਵਧਾਈ।
gurudwara ਸਾਹਿਬ ਇਹਦਾ ਨੀਂਹ ਪੱਥਰ ਰੱਖਣਾ ਇੱਕੀ ਤਰੀਕ ਨੂੰ ਤੇ ਸਾਰੇ ਹੁੰਮ ਹੁਮਾ ਕੇ ਇੱਥੇ ਸੇਵਾ 'ਚ ਦਰਸ਼ਨ ਦਿਓ ਤੇ ਵੱਧ ਤੋਂ ਵੱਧ ਸਹਿਯੋਗ ਕਰੋ।
ਸੋ ਸਾਰੇ ਨਗਰ ਦੇ ਸਹਿਯੋਗ ਨਾਲ ਇਹ kar sewa ਸ਼ੁਰੂ ਹੋਣੀ ਹੈ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ।
ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਨੀਂਹ ਪੱਥਰ ਰੱਖ ਕੇ kar sewa ਆਰੰਭ ਹੋ ਜਾਣੀ ਹੈ ਜੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਦਰਬਾਰ ਸਾਹਿਬ ਤੋਂ ਅੰਮ੍ਰਿਤਸਰ ਤੋਂ ਭਾਈ ਕੀ ਡਰੋਲੀ ਆਉਂਦੇ ਨੇ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੁੰਦਾ ਹੈ, ਉਹਨਾਂ ਦਿਨਾਂ ਦੇ ਵਿੱਚ ਹੀ Guru Hargobind Sahib ji ਨੇੜੇ ਤੇੜੇ ਦੇ ਇਲਾਕੇ ਦੇ ਵਿੱਚ ਆ ਕੇ ਪ੍ਰਚਾਰ ਕਰਦੇ ਨੇ, ਜਿਹਦੇ ਵਿੱਚ ਜਦੋਂ ਸੰਤ ਵਿਸਾਖਾ ਸਿੰਘ ਦਾ ਇਤਿਹਾਸ ਪੜ੍ਹਦੇ ਆ, ਮਾਲਵਾ ਇਤਿਹਾਸ ਨੂੰ ਖੋਜਦਿਆਂ ਹੋਇਆਂ ਮਾਲਵਾ ਇਤਿਹਾਸ ਵਿੱਚ ਜ਼ਿਕਰ ਕੀਤਾ ਹੋਇਆ ਕਿ ਮੋਗੇ ਦੇ ਵਿੱਚ ਇਸ ਜਗ੍ਹਾ ਤੇ ਧੰਨ guru Hargobind Sahib ji ਦਾ asthan ਹੁੰਦਾ ਸੀ ਔਰ ਉਦੋਂ ਉਦਾਸੀ ਸੰਪਰਦਾ ਦੇ ਕੋਲ ਸਥਾਨ ਹੁੰਦੇ ਸੀ, ਜੋ ਸਾਡੇ ਕੋਲੋਂ ਨਹੀਂ ਸੰਭਾਲੇ ਗਏ, ਲੇਕਿਨ ਬਜ਼ੁਰਗਾਂ ਦੀ ਯਾਦ ਵਿੱਚ ਉਹ asthan ਹਲੇ ਵੀ ਮੌਜੂਦ ਸੀ। ਇੱਕ ਦਿਲ ਵਿੱਚ ਹੁੰਦਾ ਸੀ ਕਿ ਇਹ asthan ਮੁੜ ਕਦੋਂ ਬਣੇ, ਪਰ ਮੋਢੀ ਕੋਈ ਨਹੀਂ ਸੀ ਅੱਗੇ ਆ ਰਿਹਾ। ਫਿਰ ਮਹਾਰਾਜ ਨੇ ਆਪ ਕਿਰਪਾ ਕੀਤੀ, ਜਦੋਂ ਇਸ ਸਥਾਨ ਦੀ ਦੁਬਾਰਾ ਪਿੰਡ ਵੱਲੋਂ ਮੰਗ ਉੱਠੀ, ਬਾਬਾ ਅਮਰੀਕ ਸਿੰਘ ਜੀ kar sewa ਵਾਲੇ, ਉਹਨਾਂ ਨੇ ਇਤਿਹਾਸਕ ਤੱਥਾਂ ਦੇ ਆਧਾਰ ਦੇ ਉੱਤੇ ਤੇ ਪਿੰਡ ਵਾਲਿਆਂ ਕੋਲੋਂ ਵੀ ਮਿਹਨਤ ਕੀਤੀ ਗਈ, ਜਿਹਦੇ ਵਿੱਚ ਕਿ ਜਿਹੜੀ ਇਹਦੀਆਂ ਫਰਦਾਂ ਨੇ ਉਹ ਕਢਵਾਈਆਂ ਗਈਆਂ। ਉਹਦੇ ਤੇ ਵੀ ਅਨੰਦਪੁਰ ਸਾਹਿਬ ਦੇ ਨਾਮ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਮ ਦੇ ਉੱਤੇ ਇਹ ਸਥਾਨ ਦੀ ਜਗ੍ਹਾ ਮਿਲੀ। ਜਦੋਂ ਇਹਦੀ ਖੁਦਾਈ ਕੀਤੀ ਗਈ, ਬਾਅਦ ਵਿੱਚ ਇਸ ਸਥਾਨ ਦੀ ਵੀਡੀਓ ਪਾਈ ਗਈ। ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਸਪੈਸ਼ਲ ਆ ਕਰਕੇ ਇਸ ਜਗ੍ਹਾ ਦਾ ਮੁਆਇਨਾ ਕੀਤਾ ਤੇ ਇਸ ਸਥਾਨ ਨੂੰ ਦੁਬਾਰਾ, puratan ਸਥਾਨ ਨੂੰ ਦੁਬਾਰਾ ਇਹ ਨੀਹਾਂ ਰੱਖਦੇ ਹੋਏ ਇਸ ਸਥਾਨ ਨੂੰ ਬਣਾਉਣ ਦਾ ਦੁਬਾਰਾ ਤੋਂ ਉਪਰਾਲਾ ਆਰੰਭ ਕਰਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਾਬਾ ਅਮਰੀਕ ਸਿੰਘ kar sewa ਵਾਲਿਆਂ ਨੂੰ ਦਿੱਤੀ ਗਈ ਤੇ ਪਿੰਡ ਵਾਲਿਆਂ ਵੱਲੋਂ ਸਹਿਮਤੀ ਦੇ ਨਾਲ ਹੁਣ ਦੁਬਾਰਾ ਤੋਂ ਇੰਨੇ ਸਾਲ ਤੱਕ ਇਹ asthan ਜਿੱਥੇ ਅੰਮ੍ਰਿਤ ਸੰਚਾਰ ਹੁੰਦੇ ਸੀ, ਜਿੱਥੇ ਗੁਰੂ ਦੇ ਦਰਬਾਰ ਲੱਗਦੇ ਸੀ, ਜਿੱਥੇ ਗੁਰੂ ਸਾਹਿਬ ਜੀ ਆਪ ਬਿਰਾਜਮਾਨ ਹੁੰਦੇ ਸੀ, ਤੇ ਇਹ ਸਥਾਨ ਦੇ ਉੱਤੇ ਇਹ ਕਹਿ ਲਈਏ ਕਿ ਗੰਦ ਪਿਆ ਹੋਇਆ ਸੀ, ਲੋਕ ਆ ਕੇ ਪਿਸ਼ਾਬ ਕਰਦੇ ਸੀਗੇ ਤੇ ਜਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਬਾਅਦ ਵਿੱਚ, ਪਰ ਪਿੰਡ ਵਾਲਿਆਂ ਦੇ ਮਨਾਂ 'ਚ ਦਰਦ ਸੀ। ਉਹ ਸਥਾਨ ਦੁਬਾਰਾ ਬਣਨਾ ਸ਼ੁਰੂ ਹੋਇਆ। ਜਦੋਂ ਇਹਦੀ ਖੁਦਾਈ ਕੀਤੀ ਗਈ, ਨੀਹਾਂ ਪੱਟੀਆਂ ਗਈਆਂ, ਅੱਜ ਵੀ ਤੁਸੀਂ ਦੇਖ ਰਹੇ ਹੋ ਛੇ ਛੇ ਤਕਰੀਬਨ ਢਾਈ ਤਿੰਨ ਫੁੱਟ ਤੱਕ ਅੱਜ ਵੀ ਨੀਹਾਂ ਮੌਜੂਦ ਨੇ। ਹੁਣ ਇਸੇ ਸਥਾਨ ਦੇ ਉੱਤੇ ਦੁਬਾਰਾ ਸੰਗਤ ਦੇ ਸਹਿਯੋਗ ਦੇ ਨਾਲ ਇਹ ਦੁਬਾਰਾ ਸਥਾਨ ਬਣਨ ਜਾ ਰਿਹਾ ਹੈ। ਉਹਦੀ ਜ਼ਿੰਮੇਵਾਰੀ ਬਾਬਾ ਅਮਰੀਕ ਸਿੰਘ ਜੀ kar sewa ਵਾਲਿਆਂ ਨੂੰ ਦਿੱਤੀ ਗਈ ਹੈ ਜੀ। ਤੇ ਹੁਣ ਸੰਗਤਾਂ ਦਾ ਫਰਜ਼ ਬਣਦਾ ਹੈ, ਇਸ ਇਲਾਕੇ ਦਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਦਸਵੰਧ ਕੱਢ ਕੇ ਇਸ ਕਾਰਜ ਨੂੰ ਨੇਪਰੇ ਚਾੜਿਆ ਜਾਵੇ। ਇਹ ਹੁਣ ਸੰਗਤਾਂ ਦੀ ਡਿਊਟੀ ਬਣਦੀ ਹੈ, ਪਿੰਡਾਂ ਪਿੰਡਾਂ ਦੀ ਡਿਊਟੀ ਬਣਦੀ ਹੈ। ਤੇ ਉਹੀ ਗੱਲ ਅਸੀਂ ਕਹਿ ਰਹੇ ਹਾਂ ਕਿ ਪ੍ਰਬੰਧਕ ਕਮੇਟੀ ਇੱਥੇ ਦੀ ਜੋ ਪਿੰਡ ਵਾਲੇ ਨੇ ਉਹ ਵੀ ਇਸ ਲਈ ਬੇਨਤੀ ਕਰ ਰਹੇ ਨੇ ਆਪ ਜੀ ਦੇ ਅੱਗੇ ਵੀ ਵੱਧ ਤੋਂ ਵੱਧ ਹੰਬਲਾ ਮਾਰੋ, ਕਮਰ ਕੱਸੇ ਕੱਸ ਕੇ ਵੱਧ ਤੋਂ ਵੱਧ ਸੇਵਾ, ਜਿਨ੍ਹਾਂ ਨੂੰ ਕੋਈ ਇੱਟਾਂ ਦੀ ਸੇਵਾ, ਬਜਰੀ ਦੀ, ਰੇਤੇ ਦੀ, ਜੋ ਵੀ ਕੋਈ ਸੇਵਾ ਲੈਣੀ ਚਾਹੁੰਦਾ ਇਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਉਹ ਸੇਵਾ ਪਹੁੰਚਾਓ ਤੇ ਬੜੀ ਜਲਦੀ kar sewa ਇੱਥੇ ਆਰੰਭ ਹੋਣ ਜਾ ਰਹੀ ਹੈ ਔਰ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਨੀਂਹ ਪੱਥਰ ਰੱਖ ਕੇ kar sewa ਆਰੰਭ ਹੋ ਜਾਣੀ ਹੈ ਜੀ।
ਮੈਂ ਮੇਹਰ ਸਿੰਘ ਸਨੋ ਬਖਸ਼ੀ ਸਿੰਘ, ਪਿੰਡ ਤਲਵੰਡੀ ਭੰਗੇਰੀਆਂ ਜੀ। ਜਦੋਂ ਸਾਨੂੰ ਪਤਾ ਲੱਗਾ ਅਸੀਂ ਜਮਾਬੰਦੀ ਕਢਾਈ ਜੀ। ਸਾਨੂੰ ਕਿਸੇ ਨੂੰ ਨਹੀਂ ਦੱਸਦੇ ਲੋਕ ਇਹ ਵੀ ਇੱਥੇ ਪਿੰਡ ਦੇ ਵਿੱਚ ਕੀ ਸੀਗਾ ਕੀ ਨਹੀਂ। ਅਸੀਂ ਗੁਰਦੁਆਰਾ ਸਾਹਿਬ ਦੇਖਿਆ ਸੀ, ਦਰਸ਼ਨ ਕੀਤੇ ਸੀ, ਮਹਾਰਾਜ ਦਾ ਸਰੂਪ ਬਿਰਾਜਮਾਨ ਹੁੰਦਾ ਸੀਗਾ। ਮਗਰੋਂ ਜਦੋਂ ਬਿਰਧ ਹੋ ਗਏ ਜਿਹੜੇ ਇੱਥੇ ਸਾਂਭ ਸੰਭਾਲ ਕਰਦੇ ਸੀ ਉਹ ਪਿੰਡ ਚਲੇ ਗਏ ਜੀ, ਗੁਰੂ ਗ੍ਰੰਥ ਸਾਹਿਬ ਲੈ ਕੇ ਉਹਨਾਂ ਨੇ ਜਾ ਕੇ ਲਵਾਰੀ 'ਚ ਰੱਖਤਾ ਜੀ। ਮਗਰੋਂ ਉਹਨਾਂ ਧਰਮਸ਼ਾਲਾ ਜਿਹੜੀਆਂ ਪਿੰਡ 'ਚ ਸੀ ਸਾਰੇ ਗੁਰਦੁਆਰੇ ਬਣ ਗਏ ਜੀ, ਇਹਨਾਂ ਦਾ ਕਿਸੇ ਨੇ ਖਿਆਲ ਨਹੀਂ ਰੱਖਿਆ।
ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਆਪਾਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਦੀ ਸੇਵਾ ਕਰਨੀ ਹੈ। ਸੋ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਸੇਵਾ ਕਰਕੇ ਸਹਿਯੋਗ ਕਰਨਾ ਹੈ ਤਾਂ ਕਿ ਛੇਤੀ ਤੋਂ ਛੇਤੀ ਆਪਾਂ ਗੁਰਦੁਆਰਾ ਸਾਹਿਬ ਤਿਆਰ ਕਰਕੇ ਗੁਰੂ ਮਹਾਰਾਜ ਬਿਰਾਜਮਾਨ ਕਰ ਸਕੀਏ।
ਚੰਗੇ ਭਾਗਾਂ ਦੀ ਨਿਸ਼ਾਨੀ ਹੈ ਸਾਹਿਬ ਸ੍ਰੀ guru Hargobind Sahib ji ਮਹਾਰਾਜ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾਰ ਪਾਤਸ਼ਾਹ ਜੀ, ਜਿਹੜੇ ਇਸ ਸਥਾਨ ਗੁਰਦੁਆਰੇ ਸਾਹਿਬ ਪਹਿਲਾਂ ਕਿਤੇ ਬਿਰਾਜਮਾਨ ਆਪਦੇ ਟਾਈਮ ਤੇ ਆਏ ਸੀ ਮਹਾਰਾਜ ਸੱਚੇ ਪਾਤਸ਼ਾਹ, ਅਣਗੌਲਿਆ ਹੋਇਆ ਸਥਾਨ। ਹੁਣ ਸਾਡੇ ਮਿਹਰ ਸਿੰਘ ਫੌਜੀ ਹੋਰ ਇਹਨਾਂ ਦੀ ਸਾਰੀ ਟੀਮ ਵੱਲੋਂ ਜੋ ਇਹ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਆ, ਬਾਬਾ ਜੀ ਅਮਰੀਕ ਸਿੰਘ ਜੀ kar sewa ਵਾਲੇ ਬਾਬਾ ਜੀ ਇਤਿਹਾਸ ਤੋਂ ਜੋ ਜਾਣੂ ਸਾਨੂੰ ਕਰਾ ਰਹੇ ਆ। ਹੁਣ ਗੁਰਦੁਆਰਾ ਸਾਹਿਬ ਇੱਕੀ ਤਰੀਕ ਨੂੰ, ਇੱਕੀ ਅਪ੍ਰੈਲ ਨੂੰ ਇਹ ਨੀਂਹ ਪੱਥਰ ਰੱਖੇ ਜਾਣੇ ਆ। ਸਾਰੇ ਇਲਾਕੇ ਦੀ ਸੰਗਤ ਸਾਂਝਾਂ ਦੀ, ਹੋਰ ਨੇੜੇ ਨੇੜੇ ਪਿੰਡਾਂ ਦੀ, ਹੋਰ ਗੁਰੂ ਨਾਨਕ ਨਾਮ ਲੇਲਾ ਸੱਚੇ ਪਾਤਸ਼ਾਹ ਦੇ ਜੋ ਸ਼ਰਧਾਲੂ ਆ ਉਹ ਸਾਰੇ ਇੱਥੇ ਇੱਥੇ ਪਹੁੰਚ ਕੇ ਉਸ ਦਿਨ ਆਪਾਂ ਨੀਂਹ ਪੱਥਰ ਦੇ ਵਿੱਚ ਰੌਣਕ ਨੂੰ ਵਧਾਈਏ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਗੁਰਦੁਆਰਾ ਸਾਹਿਬ ਇਹਦਾ ਨੀਂਹ ਪੱਥਰ ਰੱਖਣਾ ਇੱਕੀ ਤਰੀਕ ਨੂੰ ਤੇ ਸਾਰੇ ਹੁੰਮ ਹੁਮਾ ਕੇ ਇੱਥੇ ਸੇਵਾ 'ਚ ਦਰਸ਼ਨ ਦਿਓ ਤੇ ਵੱਧ ਤੋਂ ਵੱਧ ਸਹਿਯੋਗ ਕਰੋ।
ਇਹ ਬਾਬਾ ਅਮਰੀਕ ਸਿੰਘ ਜੀ ਦੇ ਸਹਿਯੋਗ ਨਾਲ ਇਹਨਾਂ ਨੇ ਅੱਗੇ ਲੱਗ ਕੇ ਪੁਰਾਣੇ ਸਥਾਨ ਕੱਢੇ ਹਨ। ਸੋ ਸਾਰੇ ਨਗਰ ਦੇ ਸਹਿਯੋਗ ਨਾਲ ਇਹ kar sewa ਸ਼ੁਰੂ ਹੋਣੀ ਹੈ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣਾ।
ਗੁਰੂ ਪਿਆਰੀ ਸਾਧ ਸੰਗਤ ਜੀ, ਖੋਜ ਵਿਚਾਰ ਟੀਮ ਨੇ ਜੋ ਪ੍ਰਧਾਨ ਮਿਹਰ ਸਿੰਘ ਜੀ ਦੇ ਰਾਹੀਂ ਪਹਿਲਾਂ ਜਗ੍ਹਾ ਦੀ ਖੋਜ ਵਿਚਾਰ ਕੀਤੀ ਗਈ, ਉਸ ਤੋਂ ਬਾਅਦ ਉਹ ਸਾਨੂੰ ਸਾਡੇ ਨਾਲ ਕੰਟੈਕਟ ਕੀਤਾ ਗਿਆ, ਕਿਉਂਕਿ ਅਸੀਂ ਇਤਿਹਾਸਕ ਸਥਾਨਾਂ ਦੇ puratan ਸਮੇਂ ਤੋਂ ਸੇਵਾ ਕਰਾਉਂਦੇ ਆ ਰਹੇ ਹਾਂ, ਜਿਵੇਂ ਕਿ ਬੀਬੀ ਨਾਨਕੀ ਜੀ ਦਾ ਸਹੁਰਾ ਘਰ, ਔਰ ਅੱਜ ਕੱਲ੍ਹ ਗੁਰੂ ਅਮਰਦਾਸ ਜੀ ਔਰ ਬੀਬੀ ਭਾਨੀ ਜੀ, ਭਾਈ ਗੁਰਦਾਸ ਜੀ, ਗੁਰੂ ਰਾਮਦਾਸ ਜੀ ਸਾਹਿਬ ਜੀ ਦੇ ਨਾਨਕਿਆਂ ਦਾ ਘਰ। ਉਹ ਖੋਜ ਵਿਚਾਰ ਟੀਮ, puratan ਵਿਰਸਾ ਸੰਭਾਲ ਟਰਸਟ ਔਰ ਸਾਰੇ ਮਿਲ ਕੇ ਅਸੀਂ ਇਹ puratan ਚੀਜ਼ਾਂ ਲੱਭ ਕੇ ਉਹਨਾਂ ਨੂੰ ਪ੍ਰੀਜ਼ਰਵ ਕਰਨਾ ਔਰ ਉਹਨਾਂ ਦੀ ਸੇਮ ਸਾਂਭ ਸੰਭਾਲ ਕਰਨੀ ਔਰ ਸੰਗਤ ਦੇ ਮੁਤਾਬਕ ਜੇਕਰ ਇਹ 'ਚ ਕੋਈ ਉਹਨੂੰ ਇਸ ਢੰਗ ਦੀ ਤਬਦੀਲੀ ਹੋਵੇ ਜਿਸ ਦੇ ਵਿੱਚ ਸੰਗਤ ਵੀ ਖੁਸ਼ ਹੋਵੇ ਔਰ puratan ਮਰਿਆਦਾ ਵੀ ਕਾਇਮ ਰਹੇ। ਹੁਣ ਅਸੀਂ ਜੋ puratan ਜੋ ਨੀਹਾਂ ਨੇ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਇੱਥੇ ਪਿਛਲੀ ਸਮੇਂ 'ਚ ਉਹ ਦੌਰਾ ਕਰਕੇ ਗਏ ਨੇ, ਇੱਥੇ ਜਗ੍ਹਾ ਦਾ ਮੁਆਇਨਾ ਕਰਕੇ ਗਏ ਨੇ, ਉਹਨਾਂ ਦੇ ਕਹਿਣ ਮੁਤਾਬਕ ਪੁਰਾਤਨਤਾ ਔਰ ਪੁਰਾਣੀਆਂ ਨੀਹਾਂ ਸਾਂਭ ਕੇ ਰੱਖਣੀਆਂ ਔਰ ਜਿੱਥੇ ਪਹਿਲਾਂ ਪ੍ਰਕਾਸ਼ ਹੁੰਦਾ ਸੀ puratan ਸਮੇਂ ਵਿੱਚ ਉਹ ਉਸੇ ਜਗ੍ਹਾ 'ਤੇ ਪ੍ਰਕਾਸ਼ ਕਰਾਉਣਾ, ਇਹ ਸਿੱਖ ਸੰਗਤ ਦਾ ਔਰ ਸ- ਦਾਸਾਂ ਦੀ ਡਿਊਟੀ ਲੱਗੀ ਹੈ। ਅਸੀਂ puratan ਚੀਜ਼ ਨੂੰ ਸਾਂਭ ਕੇ ਰੱਖਣਾ ਔਰ ਪੁਰਾਤਨਤਾ ਨੂੰ ਕਾਇਮ ਰੱਖ ਕੇ ਅਸੀਂ ਇਹਦੀ ਸੇਵਾ ਸੰਭਾਲ ਔਰ ਇਹਦੀ kar sewa ਆਰੰਭ ਕਰਨ ਜਾ ਰਹੇ ਹਾਂ। ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਅਸੀਂ kar sewa ਦੀ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਜੀ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਮਨ ਤਨ ਤੇ ਧਨ ਦੇ ਨਾਲ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।